Hello students, welcome back to this channel. So students, ਇਸ ਵੀਡੀਓ ਵਿੱਚ ਅਸੀਂ 4 ਦਾ ਅਤੇ 5 ਦਾ ਪਹਾੜਾ ਪੜਾਂਗੇ। ਦੋ ਤਰੀਕਿਆਂ ਨਾਲ ਪੜਾਂਗੇ, ਜਿਵੇਂ ਅਸੀਂ 2 ਦਾ ਅਤੇ 3 ਦਾ ਪਹਾੜਾ ਪੜਿਆ ਸੀ। ਸੋ ਜਿਹੜਾ ਵੀ ਤਰੀਕਾ ਤੁਹਾਨੂੰ ਈਜ਼ੀ ਲੱਗੇ ਯਾਦ ਕਰਨਾ, ਉਸ ਤਰੀਕੇ ਨਾਲ ਤੁਸੀਂ ਇਹਨਾਂ ਪਹਾੜਿਆਂ ਨੂੰ ਯਾਦ ਕਰ ਸਕਦੇ ਹੋ। ਸੋ ਪਹਿਲਾਂ ਅਸੀਂ 4 ਦਾ ਪਹਾੜਾ ਦੇਖਦੇ ਹਾਂ। ਸੋ ਪਹਿਲਾ ਤਰੀਕਾ, 4 ਏਕਮ 4, 4 ਦੂਣੀ 8, 4 ਤੀਆ 12, 4 ਚੌਕੇ 16, 4 ਪੰਜਾ 20, 4 ਛੀਕਾ 24, 4 ਸੱਤਾ 28, 4 ਅੱਠਾ 32, 4 ਨਾਇਆ 36, 4 ਦਾਹਾ 40। ਸੋ 4 ਦਾ ਪਹਾੜਾ ਕਿਵੇਂ ਬਣਦਾ ਹੈ? ਤੁਸੀਂ 4 4 ਜਮ੍ਹਾਂ ਕਰਨੇ ਨੇ। 4 ਜਮ੍ਹਾਂ 4 8, 8 ਜਮ੍ਹਾਂ 4 12, 12 ਜਮ੍ਹਾਂ 4 16, 16 ਜਮ੍ਹਾਂ 4 20, 20 ਜਮ੍ਹਾਂ 4 24, 24 ਜਮ੍ਹਾਂ 4 28, 28 ਜਮ੍ਹਾਂ 4 32, 32 ਜਮ੍ਹਾਂ 4 36, 36 ਜਮ੍ਹਾਂ 4 40। ਸੋ ਦੁਹਰਾਉਂਦੇ ਹਾਂ ਅਸੀਂ ਇਸ ਪਹਾੜੇ ਨੂੰ। 4 ਏਕਮ 4, 4 ਦੂਣੀ 8, 4 ਤੀਆ 12, 4 ਚੌਕੇ 16, 4 ਪੰਜਾ 20, 4 ਛੀਕਾ 24, 4 ਸੱਤਾ 28, 4 ਅੱਠਾ 32, 4 ਨਾਇਆ 36, 4 ਦਾਹਾ 40। ਹੁਣ ਅਸੀਂ ਦੇਖਦੇ ਹਾਂ ਦੂਸਰਾ ਤਰੀਕਾ। ਸੋ ਦੂਜੇ ਤਰੀਕੇ ਵਿੱਚ 1 ਚੌਕਾ ਚੌਕਾ, 2 ਚੌਕੇ 8, 3 ਚੌਕੇ 12, 4 ਚੌਕੇ 16, ਪੰਜੂ ਚੌਕਾ 20, 6 ਚੌਕਾ 24, ਸੱਤੂ ਚੌਕਾ 28, ਅੱਠੂ ਚੌਕਾ 32, 9 ਚੌਕਾ 36, 10 ਚੌਕੇ 40। ਸੋ ਦੁਹਰਾਉਂਦੇ ਹਾਂ ਅਸੀਂ ਇਹਨੂੰ। 1 ਚੌਕਾ ਚੌਕਾ, 2 ਚੌਕੇ 8, 3 ਚੌਕੇ 12, 4 ਚੌਕੇ 16, ਪੰਜੂ ਚੌਕਾ 20, 6 ਚੌਕਾ 24, ਸੱਤੂ ਚੌਕਾ 28, ਅੱਠੂ ਚੌਕਾ 32, 9 ਚੌਕਾ 36, ਦਹੂ ਚੌਕਾ 40, ਜਾਂ ਤੁਸੀਂ ਇਹਨੂੰ ਕਹਿ ਸਕਦੇ ਹੋ 10 ਚੌਕਾ 40। ਹੁਣ ਅਸੀਂ ਦੇਖਦੇ ਹਾਂ 5 ਦਾ ਪਹਾੜਾ। ਸੋ ਪਹਿਲਾ ਤਰੀਕਾ, 5 ਏਕਮ 5, ਪੰਜੋ ਦੂਣੀ 10, ਪੰਜੋ ਤੀਆ 15, ਪੰਜੂ ਚੌਕਾ 20, ਪੰਜੂ ਪੰਜਾ 25, ਪੰਜੂ ਛੀਕਾ 30, ਪੰਜੂ ਸੱਤਾ 35, ਪੰਜੂ ਅੱਠਾ 40, ਪੰਜੂ ਨਾਮ 45, ਪੰਜੂ ਦਾਹਾ 50। ਓਕੇ, ਸੋ 5 ਦਾ ਪਹਾੜਾ ਕਿਵੇਂ ਬਣਦਾ ਹੈ? ਤੁਸੀਂ 5 5 ਜਮ੍ਹਾਂ ਕਰਨੇ ਆ। 5 ਜਮ੍ਹਾਂ 5 10, 10 ਜਮ੍ਹਾਂ 5 15, 15 ਜਮ੍ਹਾਂ 5 20, 20 ਜਮ੍ਹਾਂ 5 25, 25 ਜਮ੍ਹਾਂ 5 30, 30 ਜਮ੍ਹਾਂ 5 35, 35 ਜਮ੍ਹਾਂ 5 40, 40 ਜਮ੍ਹਾਂ 5 45, 45 ਜਮ੍ਹਾਂ 5 50। ਸੋ ਇੱਕ ਵਾਰ ਇਹਨੂੰ ਦੁਹਰਾਉਂਦੇ ਹਾਂ ਅਸੀਂ ਫਿਰ ਤੋਂ। 5 ਏਕਮ 5, ਪੰਜੋ ਦੂਣੀ 10, ਪੰਜੂ ਤੀਆ 15, ਪੰਜੂ ਚੌਕਾ 20, ਪੰਜੂ ਪੰਜਾ 25, ਪੰਜੂ ਛੀਕਾ 30, ਪੰਜੂ ਸੱਤਾ 35, ਪੰਜੂ ਅੱਠਾ 40, ਪੰਜੂ ਨਾਮ 45, ਪੰਜੂ ਦਾਹਾ 50। ਹੁਣ ਅਸੀਂ ਦੇਖਦੇ ਹਾਂ ਦੂਸਰਾ ਤਰੀਕਾ।
ਇੱਕ ਪੰਜਾ ਪੰਜਾ, ਦੋ ਪੰਜੇ 10, ਤਿੰਨ ਪੰਜੇ 15, ਚਾਰ ਪੰਜਾ 20, ਪੰਜੂ ਪੰਜਾ 25, ਛੇ ਪੰਜਾ 30, ਸੱਤੂ ਪੰਜਾ 35, ਅੱਠੂ ਪੰਜਾ 40, ਨੌ ਪੰਜ 45, ਦਹੋ ਪੰਜ 50। ਸੋ ਇਹਨੂੰ ਦੁਹਰਾਉਂਦੇ ਹਾਂ ਅਸੀਂ। ਇੱਕ ਪੰਜਾ ਪੰਜਾ, ਦੋ ਪੰਜੇ 10, ਤਿੰਨ ਪੰਜੇ 15, ਚਾਰ ਪੰਜਾ 20, ਪੰਜੂ ਪੰਜਾ 25, ਛੇ ਪੰਜਾ 30, ਸੱਤੂ ਪੰਜਾ 35, ਅੱਠੂ ਪੰਜਾ 40, ਨੌ ਪੰਜ 45, ਦਹੂ ਪੰਜ 50। ਸੋ ਸਟੂਡੈਂਟਸ, ਇਹ ਸੀ 4 ਦਾ ਅਤੇ 5 ਦਾ ਪਹਾੜਾ। ਹੋਰ ਪਹਾੜੇ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਵਰ ਕਰਾਂਗੇ। Thanks for watching, take care.